ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਨਜ਼ਦੀਕ ਇਹਨਾਂ ਡੇਰੇ ਬਾਬਾ ਨਾਨਕ। ਤੇ ਬਾਈ ਜੋਬਨ ਕੋਲ ਪਹੁੰਚ ਚੁੱਕੇ ਹਾਂ। ਦੇਖੋ ਅੱਜ ਵੀ ਪੰਜ ਛੇ ਲੱਖ ਪਸ਼ੂ ਸੇਲ ਇਹਨਾਂ ਕੋਲ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰ ਜੀ, ਕੀ ਹਾਲ ਜੀ?
ਹੋਰ ਸੁਣਾਓ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਧੀਆ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਆ ਜਾਓ ਜੀ ਬ్రో। ਹੋਰ ਸੁਣਾਓ, ਸਭ ਠੀਕ ਠਾਕ ਜੀ?
ਵਾਹ, ਵਧੀਆ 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 ਵੀਰ ਜੀ, ਤੁਸੀਂ ਸੁਣਾਓ?
ਕਿਵੇਂ ਚੱਲਦਾ ਕੰਮ?
ਬਸ ਵਧੀਆ ਚੱਲੀ ਜਾਂਦਾ, ਕਿਰਪਾ ਮਾਲਕ ਦੀ। ਹਾਂਜੀ, ਹੋਰ ਸੁਣਾਓ ਤੁਸੀਂ?
ਭਾਈ ਚਾਹੀਦੀ ਬਸ ਮੇਰਾ ਮੇਰਾ ਤੁਹਾਡੇ।
ਵਧੀਆ। ਇਹਨਾਂ ਭਰਾਵਾਂ ਨੇ ਸੱਦਿਆ ਫੇਰ ਤੁਹਾਨੂੰ, ਮੈਂ ਕਿਹਾ ਚੱਲ ਮੁਲਾਕਾਤ ਕਰਨੇ, ਬੜਾ ਚਿਰ ਹੋ ਗਿਆ।
ਚਲੋ ਕੋਈ ਗੱਲ ਨੀ, ਐਂ ਚੱਲੀ ਜਾਂਦਾ ਕੰਮ ਕਿ ਨਹੀਂ?
ਹਾਂਜੀ ਹਾਂਜੀ ਕੰਮ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਫਿਰ, ਤੁਹਾਨੂੰ ਪਤਾ ਮਾਲ ਹੁੰਦਾ ਜਾਂਦਾ, ਵਿਕਦਾ ਜਾਂਦਾ ਰਹਿੰਦਾ ਇਹਦੇ।
ਕਈ ਨਹੀਂ ਮੇਲ ਹੁੰਦਾ, ਮਾਲ ਮੂਲ ਵਿਕ ਜਾਂਦਾ। ਆ ਹੁਣ ਅੱਡਾ ਅੱਡੇ ਦੇ ਤੁਹਾਨੂੰ ਪਤਾ ਜਿੱਥੇ ਆਏ ਗਏ ਰਹਿਣਾ।
ਹਾਂਜੀ ਹਾਂਜੀ। ਹਾਂ, ਪਸ਼ੂ ਚੰਗੇ ਵੀ ਚੱਲ ਇਹ ਨਾ ਕਏ ਪਰਸੋਂ ਜੱਗੇ ਨੇ ਮਿਲੇ, ਕਹਿੰਦੇ ਜੋਬਨ ਵੀਡੀਓ ਬਣਾਉਣੀ, ਮੈਂ ਕਿਹਾ ਚੱਲ ਬਣਾ ਲੈਂਦੇ ਵੀਡੀਓ।
ਹਾਂਜੀ ਹਾਂਜੀ, ਚਲੋ ਕੋਈ ਨੀ।
ਹਾਂਜੀ ਹਾਂਜੀ।
ਤੇ ਕਿੰਨੇ ਵਜੇ ਅੱਜ ਫਿਰ
ਆਪਣੇ ਕੋਲ ਚਾਰ ਨੇ, ਦੋ ਝੋਟੀਆਂ ਨੇ, ਇਹ ਦੋ ਵੈੜਾਂ ਨੇ।
ਕਰੀ ਸ਼ੁਰੂ? ਆ ਜਾਓ ਫਿਰ।
ਹਾਂਜੀ, ਕਰੋ ਜੀ।
ਇਹ ਜੀ
ਇਹ ਵੀਰ ਜੀ ਪਹਿਲਾ ਸੂਆ ਵੱਛੀ ਹੈ ਤੇ ਮੂੰਹ ਦੀ ਖੀਰੀ ਹੈ ਜੀ।
ਹਾਂਜੀ, ਅਜੇ ਖੀਰੀ ਆ ਜੀ।
ਹਾਂਜੀ, ਸੋਲਾਂ ਸਤਾਰਾਂ ਮਹੀਨੇ ਦੀ ਵੱਛੀ ਹੈ।
ਵਾਹ ਜੀ ਵਾਹ। ਇਹ ਗਰਲੈਂਡੋ ਵਿੱਚ ਹੀ ਆ ਗਿਆ ਨਾ?
ਹਾਂਜੀ, ਵੇਖ ਲਓ ਕੱਦ। ਹਾਂਜੀ, ਗਰਲੈਂਡੋ ਕੱਦ ਵੇਖ ਲਓ ਮੇਰਾ ਵੀਰ ਜੀ ਕਿੱਡਾ।
ਹਾਂ, ਗਰਲੈਂਡੋ ਚ ਆਉਂਦੀ ਭਾਈ, ਗਰਲੈਂਡੋ ਚ ਆਉਂਦੀ।
ਅਸਲ ਗਰਲੈਂਡੋ ਵਿੱਚ ਆ ਗਈ ਇਹ।
ਹਾਂਜੀ ਹਾਂਜੀ,
ਹਾਂ,
ਨਹੀਂ ਸੋਹਣੀ ਫੇੜ ਤੇ ਲੈ ਜੂ ਟਾਈਮ ਹਨਾ।
ਬਹੁਤ ਚੰਗੀ ਹੈ। ਹਾਂਜੀ, ਟਾਈਮ ਹਫਤਾ ਦਸ ਦਿਨ ਲੈ ਸਕਦੇ।
ਖੋਲੋ ਜੀ ਫਿਰ। ਲੋ ਜੀ ਅਸਲ ਗਰਲੈਂਡੋ ਚਾ ਆ ਜਾ, ਦਿਖਾ ਵੀ ਮੈਂ ਦੇ ਦੇ ਕੰਮ ਤੁਹਾਨੂੰ ਦਿਖਾ ਕੇ
ਥਣ ਬਹੁਤ ਚੰਗਾ ਵੱਛੀ ਦਾ।
ਇਹਦਾ ਮੂੰਹ ਵੀ ਦਿਖਾ, ਖੀਰੀ ਵੈੜ ਨਾਲੇ।
ਬਾਕੀ ਵੀਰ ਜੀ ਇੱਕ ਗੱਲ ਨਾ, ਕਹਿਣ ਦੀ ਗੱਲ ਵੱਖਰੀ ਹੁੰਦੀ ਹੈ, ਜਿਹੜੀ ਗੱਲ ਸਾਹਮਣੇ ਦੇਖ ਜਾਂਦੀ ਨਾ, ਉਹ ਦੋਂਦੀ ਹੋਏ ਚੌਗੀ ਹੋਏ ਕਹਿ ਦਿੰਦੇ ਆ।
ਹਾਂ ਹਾਂ ਬਾਹਰ ਹੀ ਬਾਹਰ ਹੀ ਲੈ ਜਾਓ ਕਰਾਂ ਦੀ, ਉਹ ਉੱਥੇ ਮੁੜੋ ਗੇਟ ਤੋਂ। ਹਾਂ ਪੂਰੀ ਪੂਰੀ ਵੱਡੀ ਵੈੜ ਆ ਕਿ ਨਹੀਂ? ਠੀਕ ਆ, ਆ ਜਾਓ ਆ ਜਾਓ ਆ ਜਾਓ। ਲੈ ਜਾਓ ਦੇਣਾ ਹਜੇ ਨਾ।
ਹਾਂਜੀ ਵੀਰ ਜੀ, ਹਫਤਾ ਦਸ ਦਿਨ ਦਾ।
ਆ ਜਾਓ ਆ ਜਾਓ। ਨਸਲ ਬੜੀ ਵੈੜ ਦੀ, ਨਾਲੇ ਇਹੋ ਜਿਹੇ ਪੀਸ ਬੜੀ ਮੁਸ਼ਕਲ ਨਾਲ ਲੱਭਦੇ ਆ।
ਇਹ ਤੁਹਾਡੇ ਵੀਰ ਜੀ ਕਿਤੇ ਕਰਮਾਂ ਨੇ ਮਿਲਦਾ।
ਹਾਂਜੀ, ਇਹ ਕਰਮਾਂ ਨੇ ਲੱਭਦੇ ਆ ਕਿ ਨਹੀਂ?
ਹਾਂਜੀ ਵੀਰ ਜੀ,
ਗਰਲੈਂਡੋ
ਦੰਦ ਖਾ ਲਈਏ।
ਦਾਦੋ ਖਾ ਲਈਏ। ਆ ਜਾਓ।
ਵਿਖਾਓ ਵੀਰ ਜੀ, ਕਹਿਣ ਦੀ ਗੱਲ ਨਹੀਂ ਹੈ, ਐਵੇਂ ਕਹਿ ਦੇ ਕੋਈ। ਆਹ ਵੇਖ ਲਓ ਸਾਹਮਣੇ, ਅਜੇ ਇੱਕ ਦੰਦ ਵੀ ਨਹੀਂ ਤੁਹਾਡਾ।
ਖੀਰੀ ਆ, ਖੀਰੀ ਆ, ਨਹੀਂ ਖੀਰੀ ਵੈੜ ਆ।
ਬਸ ਪੁੱਤ ਓਏ,
ਬੰਨੋ ਫਿਰ ਜੀ। ਹਾਂਜੀ ਫਿਰ ਜੋਬਨ ਜੀ ਆ ਜਾਓ ਫਿਰ।
ਤੁਸੀਂ ਦੱਸ ਦਿਓ ਵੀਰ ਜੀ।
ਮੈਂ ਤਾਂ ਕੀ ਦੱਸਣਾ।
ਵੀਰ ਜੀ ਇਹ ਵੱਛੀ ਦੀ ਕਹਾਣੀ ਇਹ ਵੀ ਇਹ ਵੱਛੀ ਦਾ ਸ਼ੌਂਕ ਹੀ ਸਿਰਫ ਆਪਣੇ ਘਰ ਲਿਆ ਕੇ ਵੇਚਣੀ ਹੈ।
ਅੱਛਾ,
ਬਾਕੀ ਮਾਲਕ ਦੀ ਕਿਰਪਾ ਨਾਲ ਆਪਾਂ ਨੂੰ ਪੈਸੇ ਦੀ ਨਹੀਂ ਕੋਈ ਮਤਲਬ, ਸ਼ੌਂਕ ਹੀ ਹੈ ਸਿਰਫ।
ਸ਼ੌਕ ਹੀ ਆ, ਬਿਲਕੁਲ ਬਿਲਕੁਲ
ਹਾਂਜੀ, ਬਸ ਇੱਕੋ ਇਹਦੇ ਮਗਰ ਜਦੋਂ ਛੇ ਮਹੀਨੇ ਦੀ ਗੱਭਣ ਉਦੋਂ ਦੇ ਪਏ ਆ ਵੀ ਲਿਆ ਕੇ ਵੇਚਣੀ ਹੈ ਆਪਣੇ ਘਰ।
ਠੀਕ ਹੈ। ਹੂੰ
ਹਾਂਜੀ, ਵੇਖ ਲਓ ਮੇਰੇ ਸਿਰ ਜਿੱਡੀ ਆ ਵੱਛੀ, ਕਿਸੇ ਗੱਲੋਂ ਖੁੰਝੀ ਨਹੀਂ। ਲੋਕੀ ਡੇਢ ਡੇਢ ਲੱਖ ਰੁਪਈਆ ਮੰਗਦੇ ਵੱਛੀ ਦਾ।
ਨਹੀਂ ਨਹੀਂ ਸੋਹਣੀ ਸੋਹਣੀ ਵੈੜ ਆ ਬਾਈ।
ਤੁਸੀਂ ਦੱਸ ਦਿਓ ਆਪੇ, ਤੁਸੀਂ ਦੱਸ ਦਿਓ ਤੁਹਾਡੇ ਉਹ ਖਲੋਤੀ ਹੁੰਦਾ ਆ ਜਾਓ।
ਜੈ ਜੀ ਜਾਣ ਦੋ ਬਸ। ਤੇ ਮੈਂ ਉਹਨਾਂ ਨੂੰ ਕੀ ਪਤਾ ਹੁਣ, ਉਹ ਤਾਂ ਮੇਰੇ ਵਾਂਗੂ ਆਪ ਘਟਾਉਣ ਵਾਲੇ ਆ ਵਿਚਾਰੇ।
ਆ ਬਸ ਬਸ।
ਨਹੀਂ, ਦੱਸ ਕਾਲੂ ਤੂੰ।
ਨਹੀਂ ਨਹੀਂ, ਤੁਸੀਂ ਦੱਸਣਾ ਮਹਾਰਾਜ, ਤੁਹਾਡੀ ਚੀਜ਼ ਹੈ ਜੀ।
ਨਹੀਂ ਨਹੀਂ, ਤੁਸੀਂ ਦੱਸ ਯਾਰ, ਤੁਸੀਂ ਵੱਧ ਵੇਚਦੇ ਭਰਾ ਸਾਡੇ ਨਾਲ ਮਾਲ।
ਜੇ ਕਾਲੂ ਨੇ ਆਪ ਹਿਸਾਬ ਲਾ ਕੇ ਆਵੇ
ਉਹ ਨਹੀਂ ਭਰਾਵਾ, ਅਸੀਂ ਕਿੱਥੇ ਵੱਧ ਵੇਚਦੇ ਆ,
ਨਹੀਂ ਨਹੀਂ, ਦੱਸੋ ਦੱਸੋ।
ਦੱਸ ਦੋ
ਦੱਸਣਾ ਤੂੰ ਆ।
ਮੁੱਲ ਤੇ ਲੱਖ ਕਰਦੇ ਮਰਜੀ ਦਾ।
ਇੱਕੋ ਹੀ ਗੱਲ ਆ।
ਸਹੀ ਬਿਲਕੁਲ ਟਿਕਾਣੇ ਦੇ।
ਵੱਛੀ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਜੈ ਜੀ ਆ।
ਠੀਕ ਹੈ।
ਨਹੀਂ ਸੰਦੀਪ ਜੀ, ਬਾਹਠ ਹਜ਼ਾਰ ਦੀ ਜਾਣ ਦੋ।
ਨਹੀਂ ਵੇ ਰੇਟ ਤੁਹਾਡਾ ਪੈਣਾ ਜੈ ਦੀ
ਨਹੀਂ ਜਾਣ ਦੋ,
ਵੇਖ ਲਓ, ਨਾ ਕਰੋ,
ਵਿਆਹ ਨਾਲ ਵਿਆਹ ਆ।
ਉਹ
ਧੱਕਾ ਧੱਕਾ ਹੁੰਦਾ
ਹਾਂ ਨਹੀਂ,
ਬਾਹਠ ਦੀ ਜਾਣ ਦੋ।
ਇਹਨਾਂ, ਇਹ ਤੋਂ ਵੱਧ ਤੇ ਖਾ ਹੀ ਗਈ ਹੈ ਵਿਚਾਰੀ, ਜੇ ਹਿਸਾਬ ਲਾਏ ਤੇ।
ਪਰ ਪਰ ਪਤਾ ਗੱਲ ਕੀ ਆ, ਹੁਣ ਤੁਸੀਂ ਕਹਿੰਦੇ ਬਾਹਰ ਦੇ ਬਾਹਰ ਹੀ ਦਵਾਂਗੇ,
ਹਾਂਜੀ, ਆ ਨਹੀਂ ਬਾਹਠ ਠੀਕ ਆ।
ਜੇ ਇਹ ਤੋਂ ਵੱਧ ਤੇ ਖਾ ਹੀ ਗਈ ਹੋਣੀ ਜਿਹਦਾ ਹਿਸਾਬ ਲਾਈਏ ਤੇ।
ਇਹ ਤਾਂ ਗੱਲ ਸਹੀ ਆ, ਪਰ ਜਿਹੜੀ ਨਸਲ ਬੈਠ ਤੇ
ਜਾਣ ਦੇ, ਜਾਣ ਦੇ, ਕੋਈ ਗੱਲ ਨਹੀਂ। ਹਾਂਜੀ,
ਹਾਂਜੀ ਹਾਂਜੀ ਵੀਰ ਜੀ, ਸੋਲਾਂ ਸਤਾਰਾਂ ਮਹੀਨਿਆਂ ਦਾ ਬੱਚਾ ਪਾਲਣਾ ਐਵੇਂ ਨਹੀਂ ਪਿਆ ਥੋੜਾ ਹੀ ਖਰਚਾ।
ਪਰ ਪਹਿਲੇ ਉੱਡਣੀ ਇਹ। ਨਹੀਂ ਨਹੀਂ, ਖਰਚਾ ਕਿੰਨਾ ਆਇਆ ਹੋਣਾ ਕਿ ਨਹੀਂ?
ਵੇਖ ਲਓ ਭਾਣਾ ਇਹ ਦੂਜਾ ਕਿਨੇ, ਇਹ ਤੋਂ ਵੱਧ ਤੇ ਦੁੱਧ ਹੀ ਪੀ ਗਈ ਹੋਣੀ ਜੇ ਹਿਸਾਬ ਲਾ ਲੇ ਤੇ।
ਹੋਰ ਕਰ ਦੋਗੇ ਫਿਰ ਬਾਹਰ ਤੋਂ ਵੀ।
ਨਹੀਂ, ਬਾਹਰ ਧੱਕਾ ਹੁੰਦਾ ਜੇ, ਧੱਕਾ ਹੁੰਦਾ ਜੇ ਵੀਰ ਜੀ।
ਧੱਕਾ ਆ।
ਚਲੋ ਜਾਣ ਦੋ ਬਾਹਰ ਦੀ।
ਬਾਹਰ ਦੀ ਦੇ
ਚਲੋ ਆ ਜਾਓ, ਆ ਜਾਓ।
ਪੰਜ ਸੌ ਸੌ ਕਰ ਦੂੰ ਮੁੰਡਾ ਆਪੇ।
ਲੋ ਲੋ
ਯਾਰ, ਹਜ਼ਾਰ ਛੱਡ ਦਾਂਗੇ, ਧੱਕਾ ਹੁੰਦਾ।
ਲੈ ਕਾਢ ਦੀ ਹੋ ਗਈ ਏ।
ਯਾਰ ਪੂਰੇ ਦਫਾ ਕਰੋ ਯਾਰ, ਪੂਰੇ ਸੱਠ ਦੀ ਜਾਣ ਦੋ,
ਹਾਂ,
ਚਲੋ ਨਾ ਕਰੋ ਫੇਰ ਤੁਸੀਂ,
ਤਾਂ ਜਾਣ ਦੋ,
ਚੱਲ ਅੱਜ
ਚਲੋ ਠੀਕ ਹੈ।
ਜਾਣ ਸੱਠ ਹਜ਼ਾਰ ਦੀ
ਸੰਦੀਪ ਭਾਈ ਆਏ।
ਹਾਂਜੀ, ਇਹ ਤੁਹਾਡੇ ਕਰਕੇ ਵੀਰ ਜੀ।
ਚੱਲਣ ਦੋ। ਆਹਾ ਆਹ ਇਹ ਵੀ ਗੱਬਣੀ ਆ, ਇਹ ਵੀ ਗੱਬਣੀ ਆ।
ਹਾਂਜੀ, ਇਹ ਵੀ ਗੱਬਣ ਵੱਛੀ ਹੈ ਜੀ। ਹਾਂਜੀ,
ਲੋ ਜੀ, ਇਹ ਗੱਬਣਾ, ਇਹ ਵੀ ਦਿਖਾਓ ਕਰਾ ਦੀ, ਵੇਖੋ ਥਾਂ ਲੈ ਬਾ।
ਆਇਆ ਨਾ ਚੈੱਕ ਕਰਾਇਆ।
ਠੀਕ ਹੈ, ਤੋਰੋ ਭਾਈ ਜੋਬਨ ਜੀ, ਇਹ ਵੀ ਇਹ ਵੀ ਲਊ ਟਾਈਮ ਆ ਜੀ
ਇਹ ਵੀ ਵੀਰ ਜੀ ਹਫਤਾ ਲੈਂਦੀ ਵੱਛੀ।
ਹਫਤਾ।
ਹਾਂਜੀ,
ਵੇਖੋ ਵੈੜ ਇਹ ਵੀ ਸੋਹਣੀ ਹੈ, ਬੋਦੀ ਵਾਲੀ ਵੈੜ ਨਾਲ ਹੈ। ਤੋਰ ਤੋਰ ਲਓ ਵੀਰੇ, ਤੁਸੀਂ ਤੋਰ ਲਓ। ਵੱਡੀ ਵੈੜ ਇਹ ਵੀ ਦੇਖੋ,
ਹੌਲੀ ਹੌਲੀ ਥੋੜੀ ਹੌਲੀ।
ਹੌਲੀ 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 ਡੱਕ ਕੇ।
ਦੇਖੋ ਬਾਬਾ ਜੀ ਕਿੰਨੇ ਨੇ ਕਰਦੀ ਦੁੱਧ ਜੀ ਤੁਹਾਨੂੰ?
ਦੁੱਧ ਵੀਹ ਕਿਲੋ ਵੱਛੀ ਭਰੂਗੀ।
ਵੀਹ ਕਿਲੋ ਘੱਟੋ ਘੱਟ ਕਿ ਨਹੀਂ?
ਹਾਂਜੀ ਹਾਂਜੀ, ਘੱਟੋ ਘੱਟ ਭਰੂਗੀ ਵੀਹ ਕਿਲੋ।
ਬਸ ਠੀਕ ਆ, ਆ ਜਾਓ, ਆ ਜਾਓ, ਆ ਜਾਓ। ਗਰਲੈਂਡੋ ਟੀਕੇ ਆਉਣ ਲੱਗੇ ਬਹੁਤ, ਹੁਣ ਗਰਲੈਂਡੋ ਗਰਲੈਂਡੋ ਹੋਇਆ ਕਰਨੀ ਆ।
ਹਾਂ, ਆਪਾਂ ਵੀ ਮੈਂ ਕਿਹਾ ਚੱਲ ਲੈ ਕੇ ਵੇਚ ਦਿੰਦੇ ਆ ਗਰਲੈਂਡੋ, ਵੱਛੀ ਚੰਗੀ ਲੱਗੀ ਆਪਾਂ।
ਨਹੀਂ, ਬਹੁਤ ਸੋਹਣੀ ਵੈੜ।
ਹਾਂਜੀ ਹਾਂਜੀ ਵੀਰ ਜੀ,
ਆ ਜਾਓ। ਹਾਂਜੀ ਫਿਰ ਜੋਬਨ ਜੀ, ਲੈ ਵੇਖ ਲਓ, ਜਦੋਂ ਤੁਸੀਂ ਇੱਧਰ ਆ ਜਾਓ ਕੈਮਰੇ ਪਾਸੇ, ਮੈਂ ਫਿਰ ਇੱਧਰ ਖੜ ਜਾਨਾ ਕਿ ਨਹੀਂ ਜੀ?
ਤੁਸੀਂ ਦੱਸ ਦਿਓ ਇਹਦਾ
ਹਾਂ,
ਬਾਈ।
ਦੱਸ ਦਿਓ
ਇਹ ਵੀ ਪੈਂਹਠ ਦੀ ਦੇ ਦਈਏ ਵੀਰ ਜੀ। ਪਹਿਲੀ ਵਾਰੀ ਵੀਰ ਜੀ, ਹੁਣ ਇੰਨੇ ਚਿਰ ਬਾਅਦ ਵੀਡੀਓ ਬਣਾਉਣੀ, ਬਸ ਦੇਣ ਵਾਲੀ ਗੱਲ ਕਰਨੀ, ਦੇਣ ਵਾਲੀ ਗੱਲ ਕਰਨੀ ਹੈ ਜਿਹੜੀ।
ਦੇਣ ਇੱਕੋ ਹੀ ਗੱਲ, ਪੈਂਹਠ ਹਜ਼ਾਰ ਦੀ ਕੋਈ ਛੋਟ ਨਹੀਂ।
ਹਾਂਜੀ, ਪੈਂਹਠ ਦੀ,
ਉਹ ਲਾ ਦੇ ਥੋੜੇ ਬਹੁਤੇ।
ਪਚਵੰਜਾ ਹਜ਼ਾਰ ਦੀ ਵੱਛੀ,
ਆਹੋ।
ਲੈ ਵੇਖ ਲਓ,
ਪਚਵੰਜਾ ਹਜ਼ਾਰ ਦੀ, ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ। ਚਲੋ ਬਸ ਠੀਕ ਆ, ਨਹੀਂ ਘਟਾਣੇ ਨਹੀਂ ਆਪਾਂ।
ਹੁਣ ਨਾ ਕਰਿਓ ਇਹਦਾ ਧੱਕਾ ਹੀ।
ਆ ਜਾਓ, ਹਜ਼ਾਰ ਹੀ ਘਟਾ ਦਿਓ, ਚੁਰੰਜਾ ਦੀ ਜਾਂ ਤੇ ਚੁਰੰਜਾ।
ਹਾਂਜੀ ਹਾਂਜੀ, ਚਲੋ ਵੀਰ ਜੀ।
ਆ ਜਾਓ ਬੂਰੀ ਵਾਲੇ ਪਾਸੇ ਆ ਜਾਓ, ਕਰਾ ਦਿਓ
ਇਹ ਬੂੜੀ ਝੋਟੀ ਹੈ ਵੀਰ ਜੀ।
ਤਿਲਾਣੀ ਬੂਰੀ ਨਾਲੇ ਵੇਖੋ ਗੱਭਣ ਜੀ ਇਹ।
ਹਾਂਜੀ, ਗੱਭਣ ਆ ਵੱਛੀ, ਝੋਟੀ ਦਸ ਦਿਨ ਲੈਂਦੀ।
ਹਾਂ
ਹਾਂਜੀ, ਵੇਖ ਲਓ ਪਿਓਰ ਆ, ਵੇਖ ਲਓ, ਇਹ ਤਿਲਾਂ ਵਾਲੀ ਹੈ।
ਤਿਲਾਣੀ ਇਹ ਆਪਣੇ ਇਲਾਕੇ ਲਈ ਬਾਹਰੋਂ ਆਈ ਕਦੋਂ?
ਹਾਂਜੀ, ਨਹੀਂ, ਇਹ ਉਧਰੋਂ ਲਿਆਂਦੀ ਹੈ ਝੋਟੀ।
ਉਧਰੋਂ ਹੀ ਆਈ ਆ।
ਹਾਂਜੀ ਹਾਂਜੀ, ਉਧਰੋਂ ਮੰਗਾਈ ਝੋਟੀ।
ਖੋਲੋ ਇਹ ਵੀ। ਤੇ ਕਿੰਨੇ ਕਰੋ ਦੁੱਧ ਫਿਰ ਤੁਹਾਡਾ ਸਾਲ ਜੀ?
ਦੁੱਧ ਇਹ ਸਤਾਰਾਂ ਅਠਾਰਾਂ ਕਿਲੋ ਦਊਗੀ ਝੋਟੀ।
ਸਤਾਰਾਂ ਅਠਾਰਾਂ ਕਿਲੋ।
ਹਾਂਜੀ, ਪੰਦਰਾਂ ਕਿਲੋ ਪਹਿਲੇ ਸੂਏ ਝੋਟੀ ਦੇ।
ਨਹੀਂ ਬੋਲ, ਮੈਂ ਬਹੁਤ ਚੰਗੀ ਆ। ਲੈ ਚਲੋ ਵੀ, ਜਿਹੜੀ ਚੀਜ਼ ਚੰਗੀ ਤੇ ਚੰਗੀ ਹੈ ਕਿ ਨਹੀਂ?
ਚੰਗੀ ਚੀਜ਼ ਦਾ ਚੰਗਾ ਮੁੱਲ ਹੈ ਜੀ।
ਹਾਂ ਬਿਲਕੁਲ। ਨਹੀਂ ਰੇਟ ਬਾਈ ਦਾ ਜਾਇਜ਼ ਆ ਫਿਰ।
ਨਾ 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 ਨਾ, ਇਹਨੂੰ ਖਿੱਚਣਾ।
ਨਹੀਂ ਨਹੀਂ, ਉੱਤੋਂ ਹੀ ਖੁੱਲਣਾ ਹੀ ਹੁਣ।
ਨਹੀਂ ਨਹੀਂ,
ਉੱਪਰ ਵੀ ਖੋਲੀਏ।
ਖੋਲ ਜਾਣਾ।
ਦਾਤਰੀ ਮਾਰ ਲਈ ਨਹੀਂ ਗੱਲ।
ਚਲੋ ਵਿਖਾਓ ਕਰਾ ਸਿੰਘ ਸੁੰਗ
ਨਹੀਂ ਖੋਲ੍ਹ ਜਾਣਾ, ਖੁੱਲ ਗਿਆ।
ਹਾਂ
ਲਾਲ ਅੱਖਾਂ ਵਾਲੀ ਪੂਰੀ ਹਨਾ।
ਹਾਂ, ਲਾਲ ਅੱਖਾਂ ਵਾਲੀ ਆ।
ਜਦੋਂ ਬੈਠਾ ਨਹੀਂ ਜਾਂਦਾ ਉਦੋਂ ਮੈਂ ਬੈਠਾ ਨਹੀਂ ਜਾਣਾ, ਮੈਂ ਉੱਥੋਂ ਜਿੱਦਾਂ।
ਹਾਂਜੀ, ਅੱਛਾ ਚੰਗੀ।
ਵਾਹ
ਮੈਂ ਮੈਂ ਵੀ ਬਹੁਤ ਡਬਲ ਆ ਜੋ ਜੀ, ਫਿਰ ਚੰਗੇ ਪੀਸ ਕੱਢ ਕੇ ਲਿਆ ਸਕਦੇ ਹੁਣ।
ਵੀਰ ਜੀ, ਚੰਗੇ ਤਾਦੀ ਤੁਹਾਨੂੰ ਫੋਨ ਮਾਰਿਆ, ਮੈਂ ਕਿਹਾ ਜਿੱਦਣ ਚੰਗਾ ਹੋਊਗਾ ਉਹ ਉਦਣ ਹੀ ਵੀਰ ਉਹਨਾਂ ਨੂੰ ਕਰਨਾ। ਝੋਟੀ ਬਹੁਤ ਚੰਗੀ ਆ, ਇਹਨੂੰ ਪਿਓਰ ਬੂੜੀ ਕਹਿੰਦੇ ਆ, ਕਹਿ ਦਿੰਦੇ ਆ ਨਾ ਬੂੜੀ।
ਇੱਕ ਮਿੰਟ ਖੜੋ, ਮੈਂ ਤਾਂ ਫੋਟੋ ਖਿੱਚ।
ਬਸ ਕੁੱਤਾ ਹੀ ਖਲੋਇਆ। ਇੱਧਰ ਆ, ਇੱਧਰ ਨੂੰ ਉਹ ਸ਼ਦੈਣੇ ਤੇਰੀ ਫੋਟੋ ਡਈ ਖਿੱਚਣ।
ਮੈਂ ਕਿਹਾ ਓਕੇ, ਚਲੋ ਲੈ ਤੋਰੋ। ਥਾਨ ਤੁਹਾਨੂੰ ਓਕੇ ਹੈ ਜੀ?
ਹਾਂਜੀ ਓਕੇ ਵੀਰ ਜੀ, ਆਪਣੀ ਗਰੰਟੀ ਹੋਊਗੀ।
ਐ ਥਾਨ ਬਰੋਬਰ ਰੱਖੂਗੀ।
ਹਾਂਜੀ ਹਾਂਜੀ, ਇਹ ਧਾਰ ਦਾ ਨਹੀਂ ਕਿਤੇ ਬੰਦੀ ਬਹੁਤ ਜ਼ਿਆਦਾ, ਬੰਦੀ ਬਹੁਤ ਜ਼ਿਆਦਾ ਵਾ, ਵੇਖੀ ਝੋਟੀ।
ਆ ਜਾਓ। ਹਾਂਜੀ ਠੀਕ ਆ।
ਹਾਂਜੀ
ਹਾਂਜੀ ਫਿਰ
ਵੀਰ ਜੀ, ਇਹਦਾ ਮੁੱਲ ਫੋਨ ਤੇ ਕਰਾਂਗੇ।
ਫੋਨ ਤੇ ਆਊਗਾ।
ਹਾਂਜੀ, ਇਹਦਾ ਮੁੱਲ ਫੋਨ ਤੇ ਨਹੀਂ, ਫੋਨ ਤੇ ਕਰਦਾ ਨਹੀਂ ਕੱਢਦੇ ਵੀਰ ਜੀ।
ਉਹ ਮੈਂ ਕਰ ਲਓ, ਉਹ ਗਾਲਾਂ ਕੱਢਣ ਕਮੈਂਟਾਂ ਤੇ ਹੈ
ਝੋਟੀ ਚੰਗੀ, ਝੋਟੀ ਨੇ ਥੋੜਾ ਕਢਾਉਣੀ ਹੈ, ਮਾੜਾ ਡੰਗਰ ਹੋਏ ਫੇਰ ਕੱਢਦੇ।
ਰਹਿਣ ਦੇ ਫਿਰ। ਆਈਡੀਆ
ਤੁਸੀਂ ਦੱਸ ਦਿਓ, ਤੁਸੀਂ ਤੇ ਬਣਾਉਂਦੇ ਰਹਿੰਦੇ ਰੋਜ਼ ਵੀਰ ਜੀ।
ਜਾਨ ਦੱਸ ਦੋ ਮੁੱਲ, ਕੋਈ ਨਹੀਂ, ਜੇ ਕਿਸੇ ਕੋਲ ਲੈ ਦੱਸ ਦੋ।
ਇੱਕ ਸੱਠ ਦੀ ਝੋਟੀ ਦੇ ਦਾਂਗੇ।
ਇੱਕ ਲੱਖ ਸੱਠ ਹਜ਼ਾਰ ਦੀ ਅੱਪੀ ਛੱਡ ਦੋ, ਇੱਕੋ ਹੀ ਗੱਲ ਆ।
ਹਾਂਜੀ ਹਾਂ ਨਾ, ਇੱਕ ਚਾਲੀ ਦੀ ਹੋਣੀ ਆ।
ਇੱਕ ਚਾਲੀ ਦੀ ਬਸ ਛੋੜ ਹੀ ਕਰਨੀ ਆ।
ਹਾਂਜੀ ਛੋਟ ਕਰ ਦੋ।
ਚਲੋ ਬਾਕੀ ਇਹ ਸੂਈ ਤੇ ਲੈ ਜੇ, ਹੁਣ ਲੈ ਜੇ, ਦੁੱਧ ਰੇਟ ਵੱਖਰਾ ਹੋਊਗਾ,
ਹਾਂਜੀ ਹੁਣ ਲੈ ਜੇ ਸਵਾ ਕੇ, ਉਦੋਂ ਵੱਖਰਾ ਹੋਣਾ ਬਾਅਦ ਚੋਂ,
ਹਾਂਜੀ, ਹੁਣ ਛੋਟ ਕਰ ਦਾਂਗੇ।
ਉਦੋਂ ਵੱਖਰਾ ਹੋਊਗਾ।
ਫਿਰ ਚੋ ਕੇ ਦੇਣੀ ਝੋਟੀ।
ਚਲੋ ਠੀਕ ਆ, ਚੰਗੇ ਰਿਕਾਰਡ ਵਾਲੀ ਆਹਾ
ਹਾਂਜੀ ਇਹ ਝੋਟੀ ਰਾਤੀ ਸੂਈ ਕੋ ਬਾਰਾਂ ਇੱਕ ਵਜੇ।
ਠੀਕ ਆ।
ਹਾਂਜੀ ਜੇਰ ਜੂੜ ਸੁੱਟਤੀ ਇਹਨੇ। ਇਹ ਤੁਹਾਡੇ ਪਹਿਲਾਂ ਲਿਆਉਣ ਤੋਂ ਪਹਿਲਾਂ ਚੋ ਕੇ ਲਿਆਂਦੀ ਝੋਟੀ।
ਅੱਛਾ ਹੁਣੇ ਜੋਕ ਲੈ ਬੱਚਾ ਕੱਟੀ ਆ ਗਈ, ਕੱਟੀ ਨਹੀਂ ਖੋਲੋ ਵੀ ਥੋੜੇ ਭਲਾ ਭਲਾ ਬਾਈ ਦਿਖਾ ਦਿਓ ਮਾੜਾ ਥਾਂ ਥੁਣ ਲੈ ਦਿਖਾ ਦਿਓ।
ਹਾਂਜੀ ਹਾਂਜੀ, ਹੁਣ ਮਗਰ ਕੱਟੀ ਜੇ ਨੀਲੀ ਜੀ। ਇਹ ਖੋਲ ਲਾ ਤੈਨੂੰ ਝੋਟੀ ਦਿਖਾ ਦਿਓ ਥਾਂ ਥੂੰ ਦੇ ਬਾਅਦ।
ਇਹ ਵੀ ਉਧਰੋਂ ਆਈ ਕਿ ਇਧਰੋਂ ਹੀ ਆ?
ਨਹੀਂ ਇਹ ਵੀ ਉਧਰੋਂ ਹੀ ਆਈ।
ਅੱਛਾ ਇਕੱਠਾ ਹੀ ਜੋੜਾ ਹੀ ਲੈ ਜਾਂਦਾ।
ਹਾਂਜੀ ਹਾਂਜੀ
ਲੋ ਵੀ ਮੈਂ ਤਾਂ ਵਿਖਾ ਦੇ ਕਰਾਂ ਚੰਗੇ ਥਾਂ ਲੈ। ਨਹੀਂ ਠੀਕ ਆ। ਹੈ ਜਵਾਬ ਜੋ ਵਧੀਆ ਨਿਕਲਿਆ।
ਬਹੁਤ ਵਧੀਆ ਜਵਾਕ ਤੇ ਹਿਲਦੀ ਨਹੀਂ ਵਿਚਾਰੀ, ਉੱਤੋਂ ਅੱਡੀ ਜਾਂਦੀ ਹੈ। ਲੈ
ਆ ਜਾਓ ਜੀ, ਆ ਜਾਓ, ਆ ਜਾਓ। ਜੋਬਨ ਜੀ ਲਾਸਟ ਪੀਸ ਹੀ ਆ,
ਲਾਸਟ ਨੂੰ ਤੁਸੀਂ ਦੱਸ ਵੀ।
ਦੱਸ ਦਿਓ ਫਿਰ।
ਮੁੱਲ ਝੋਟੀ ਦਾ ਲੱਖ ਪਚਾਨਵੇਂ ਦੀ ਦੇ ਦਾਂਗੇ।
ਅਬ ਇੱਕੋ ਹੀ ਗੱਲ ਕਰੋ ਜੈ ਜੀ।
ਜੈ ਜੀ ਅੱਸੀ ਹਜ਼ਾਰ ਦੀ ਝੋਟੀ।
ਠੀਕ ਆ,
ਹਾਂਜੀ, ਐਵੇਂ ਵੇਖ ਲਓ, ਜੈ ਜੀ ਹੈ ਨਾ ਹੁਣ ਤੁਸੀਂ ਦੱਸ।
ਘਟਾਣੇ ਤੁਸੀਂ
ਗੁਰਦਿਆਲ ਆਇਆ।
ਆਜੋ ਗੁਰਦਿਆਲ, ਆਜੋ ਆਜੋ।
ਲਾ ਦਿੰਦੇ ਹਜ਼ਾਰ ਦੋ ਹਜ਼ਾਰ।
ਮੌਕਾ ਜਿਹੜੇ ਮੇਰੇ ਸਾਹ ਨਾਲ ਦੋ ਦੋ ਤਿੰਨ ਤਿੰਨ ਹਜ਼ਾਰ ਘਟਾਉਣੇ ਵੇਲੇ ਪੰਜ ਛੇ ਬੰਦੇ ਬੈਠੇ।
ਹਾਂ, ਸਹੀ ਗੱਲ ਆ।
ਨਹੀਂ ਵੀਰ ਜੀ, ਫਿਰ ਝੋਟੀ ਚੰਗੀ ਜੇ ਦੱਸੋ ਤੁਸੀਂ।
ਨਹੀਂ ਝੋਟੀ ਦਸ ਕਰਿਆ ਦੀ
ਹਾਂਜੀ, ਇਹਦੇ ਵੀ
ਚੱਲ ਲਾ ਲਓ ਹਜ਼ਾਰ ਦੋ ਹਜ਼ਾਰ ਲਾ ਦਿੰਦੇ ਆ, ਦੋ ਹਜ਼ਾਰ ਲਾ ਦੋ ਜੀ।
ਚਲੋ ਠੀਕ ਆ, ਕੋਈ ਨੀ, ਦੱਸ ਦਿੰਦਾ ਦੱਸ ਦਿੰਦਾ।
ਅੱਸੀ ਤੋਂ।
ਯਾਰ ਜੇ ਕਹਿਤਾ ਤੇ ਦੇ ਦਾਂਗੇ
ਚਲੋ ਦੋ ਹਜ਼ਾਰ ਜਾਣ ਦੋ, ਅਠੱਤਰ
ਚੱਲ ਠੀਕ ਆ।
ਦੋ ਹਜ਼ਾਰ।
ਹਜ਼ਾਰ ਦੀ ਝੋਟੀ, ਪਰ ਰੇਟ ਬਿਲਕੁਲ ਜਾਇਜ਼ ਆ।
ਭਰਾ ਆ ਆਪਣਾ, ਕੋਈ ਗੱਲ ਨਹੀਂ, ਬਣੂਗਾ।
ਇਹ ਵੀਰ ਜੀ ਭਰਾਵਾਂ ਦੇ ਸਿਰ ਤੇ ਜਦੋਂ ਇਹਨਾਂ ਕਹਿਤਾ ਨਾ ਇੱਕ ਵਾਰੀ ਗੱਲ, ਇਹਨਾਂ ਉਦੋਂ ਵੀ ਕਿਹਾ, ਕਹਿੰਦੇ ਜੋਬਨ ਵੀਡੀਓ ਬਣਾਉਣੀ, ਮੈਂ ਕਿਹਾ ਕੋਈ ਗੱਲ ਨਹੀਂ,
ਹਾਂ ਬਸ ਬਸ ਬਸ, ਨਹੀਂ ਨਹੀਂ ਠੀਕ ਆ,
ਹੈਂ
ਵੱਛੀਆਂ ਚੰਗੀਆਂ ਆਉਣਗੀਆਂ ਫੇਰ ਵੀਰ ਨੂੰ
ਨਹੀਂ ਨਹੀਂ ਕੋਈ ਗੱਲ
ਨਹੀਂ, ਜਾ ਕੇ ਤਾਂ ਕਰਨਾ, ਮੈਂ ਕਰਾ ਦਿੰਦਾ ਗੱਲ।
ਸੱਦਣਾ, ਮੁੜ ਕੇ ਨਹੀਂ। ਹਾਂਜੀ, ਵੱਛੀਆਂ ਵੀ ਤੁਹਾਡੇ ਸਾਹਮਣੇ ਇੱਕ ਵਾਰੀ ਫੇਰ ਵਿਖਾ ਦਿਓ ਵੀ।
ਨਹੀਂ ਨਹੀਂ ਸੋਹਣੇ ਸੋਹਣੇ ਬੈੜਾ ਸੋਹਣੀ ਆ
ਠੀਕ ਹੈ, ਠੀਕ ਹੈ,
ਇਹ ਗੱਲੋਂ
ਤੇ ਬਾਕੀ
ਠੀਕ ਹੈ, ਠੀਕ ਹੈ।
ਵੀਰ ਜੀ ਲੱਖ ਲੱਖ ਰੁਪਈਆ ਮੰਗਦੇ ਇਹੋ ਜੀ ਵੱਛੀ ਦਾ ਮੰਡੀ ਖੰਨੇ ਦੇ ਵਿੱਚ, ਨਹੀਂ ਮੰਗਦੇ ਤਦ ਕਹੋ ਤੁਸੀਂ।
ਬਿਲਕੁਲ ਮੈਂ ਵੇਖਿਆ ਬਾਈ ਜੀ।
ਬਸ ਆਪਾਂ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਵੀ ਸ਼ੌਂਕ ਹੀ ਸਿਰਫ ਘਰ ਲਿਆ ਕੇ ਵੇਚਣੀ, ਬਚੇ ਬਚਾਏ ਭਾਵੇਂ ਨਾ ਕੁਝ।
ਹਾਂ ਸੋਹਣੇ ਪਿਓਰ ਵੈੜ ਆਂਦੀ ਹੈ ਗਰਲੈਂਡੋ ਵਿੱਚ।
ਜਿਹਨੂੰ ਕਹਿੰਦੇ ਆ ਵੱਛੀ ਨੂੰ ਉਮਰ ਵੇਖੋ ਵੱਛੀ ਦੀ ਵੀ ਕੀ ਕੁੜੀ ਵੀ ਗੱਲਾਂ ਕਰਦੀ ਹੈ ਜੀ।
ਹਾਂ ਹਾਂ, ਕੁਛ ਨਹੀਂ ਕੁਛ ਨਹੀਂ, ਜੈ ਜੀ ਹੈ ਕੰਮ। ਚਲੋ ਬਾਕੀ ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ ਲੈ ਕੇ ਜਾਏਗਾ ਨਾ ਜੀ।
ਹਾਂਜੀ ਵੀਰ, ਹਾਂਜੀ ਹਾਂਜੀ ਵੀਰ ਜੀ,
ਹਾਂ ਪੂਰੀ ਤਸੱਲੀ ਨਾਲ। ਹੋਰ ਜੀ
ਬਸ ਵਧੀਆ ਵੀਰ ਜੀ।
ਨੰਬਰ ਬੋਲੋ ਫਿਰ।
ਨੰਬਰ ਦੂਜਾ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ, ਨਾਮ ਜੋਬਨਪ੍ਰੀਤ, ਪਿੰਡ ਸ਼ਿਕਾਰ ਮਾਛੀਆਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।